ਜੀ ਬਾਬਾ ਜੀ।
ਅੱਜ ਅਸੀਂ ਸਾਰੇ ਹਜ਼ਰਤ ਮੁਆਉਦੀਨ ਜੀ ਦੀ ਮਜ਼ਾਰ ਉੱਤੇ ਇਕੱਤਰ ਹੋਏ ਹਾਂ। ਇਸ ਮਜ਼ਾਰ ਉੱਤੇ ਸੇਵਾ ਕਰਦੇ ਨੇ ਹਰੀ ਸਿੰਘ ਜੀ, ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਨੇ। ਹਰ ਸਾਲ ਜਿਹੜਾ ਹੈਗਾ ਇਹ ਉਹਨਾਂ ਦੀ ਯਾਦ ਵਿੱਚ ਮੇਲਾ ਭਰਾਉਂਦੇ ਨੇ। ਬਹੁਤ ਸਾਰੀ ਦੁਨੀਆ ਜਿਹੜੀ ਹੈ ਇਸ ਸ਼ਹਿਰ ਤੋਂ ਦੂਰ ਤੋਂ ਵੀ ਨਗਰਾਂ ਦੇ ਲੋਕ ਆਉਂਦੇ ਨੇ, ਇਸ ਮੇਲੇ ਦੀ ਹਾਜ਼ਰੀ ਭਰਦੇ ਨੇ ਔਰ ਇਸ ਸਥਾਨ ਉੱਤੇ ਲੋਕਾਂ ਦੀਆਂ ਸੁੱਖਾਂ ਵੀ ਆਉਂਦੀਆਂ ਨੇ। ਇਹ ਜੋ ਸਥਾਨ ਹੈ, ਇੱਕ ਬਹੁਤ ਇਤਿਹਾਸਕ ਸਥਾਨ ਬਣ ਚੁੱਕਿਆ ਹੈ। ਇਸ ਇਤਿਹਾਸਕ ਸਥਾਨ ਨੂੰ ਹੋਰ ਉੱਚਾ ਲਿਜਾਣ ਵਾਸਤੇ ਬਾਬਾ ਹਰੀ ਸਿੰਘ ਹੋਣੀ ਬੜਾ ਯਤਨ ਕਰਦੇ ਨੇ, ਯਤਨਸ਼ੀਲ ਨੇ। ਸੋ ਅਸੀਂ ਇਸ ਮੇਲੇ ਤੋਂ, ਜੋ ਮੇਲਾ ਹੈ, ਸਾਨੂੰ ਸਬਕ ਲੈਣਾ ਚਾਹੀਦਾ ਹੈ ਕਿ ਅੱਜ ਦੇ ਯੁੱਗ ਵਿੱਚ ਸਾਨੂੰ ਨਸ਼ਿਆਂ ਤੋਂ ਜਿਹੜਾ ਹੈ ਦੂਰ ਰਹਿਣਾ ਚਾਹੀਦਾ ਹੈ। ਅਸੀਂ ਨਸ਼ਿਆਂ ਤੋਂ ਦੂਰ ਰਹੀਏ, ਆਪਣੇ ਪਰਿਵਾਰ ਵਿੱਚ ਮਿਲ ਕੇ ਬੈਠ ਕੇ ਸੇਵਾ ਕਰੀਏ ਔਰ ਅਸੀਂ ਆਪਣੇ ਪਰਿਵਾਰਕ ਤੌਰ 'ਤੇ ਜਿਹੜਾ ਜਿੰਨਾ ਚਿਰ ਤੱਕ ਅਸੀਂ ਪਰਿਵਾਰ ਵਿੱਚ ਬੈਠ ਕੇ ਸੇਵਾ ਨਹੀਂ ਕਰਦੇ, ਆਪਣੇ ਪਰਿਵਾਰ ਦੀ, ਬੱਚਿਆਂ ਦੀ ਸੇਵਾ ਨਹੀਂ ਕਰਦੇ, ਬੱਚੇ ਪੜ੍ਹਾਈ ਵਿੱਚ ਜਿਹੜੇ ਨਹੀਂ ਭੇਜਦੇ, ਪੜ੍ਹਾਈਏ ਬੱਚਿਆਂ ਨੂੰ ਔਰ ਬੱਚਿਆਂ ਨੂੰ ਪੜ੍ਹਾ ਕੇ ਲਾਇਕ ਬਣਾਈਏ, ਤਾਂ ਜੋ ਬੱਚੇ ਜਿਹੜੇ ਨੇ ਪੜ੍ਹ ਕੇ ਅਫਸਰ ਬਣਨ, ਬੱਚੇ ਜਿਹੜੇ ਨੇ ਸੇਵਕ ਬਣਨ ਔਰ ਬੱਚੇ ਜਿਹੜੇ ਨੇ ਜਾ ਕੇ ਆਪਣੇ ਧਾਰਮਿਕ ਸਥਾਨਾਂ ਨਾਲ ਜੁੜਨ, ਧਾਰਮਿਕ ਬਿਰਤੀਆਂ ਨਾਲ ਜੁੜਨ। ਇਹ ਸਾਨੂੰ ਜਿਹੜਾ ਹੈਗਾ ਸੰਦੇਸ਼ ਇਸ ਜਿਹੜੀ ਮਜ਼ਾਰ ਤੋਂ ਮਿਲਦਾ ਹੈ। ਸੋ ਮੈਂ ਬਾਬਾ ਜੀ ਦਾ ਇਸ ਗੱਲ ਲਈ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਹਰ ਸਾਲ ਇਹ ਮੇਲਾ ਲਾਉਂਦੇ ਨੇ।
ਮੈਡੀਕਲ ਚੈੱਕਅਪ ਕੈਂਪ ਵੀ ਲਾਇਆ ਜੀ, ਮੈਡੀਕਲ ਕੈਂਪ।
ਇੱਥੇ ਜਿਹੜਾ ਮੈਡੀਕਲ ਕੈਂਪ ਹੈ, ਗੁਰੂ ਰਾਮਦਾਸ ਮਹਾਰਾਜ ਦੀ ਯਾਦ ਵਿੱਚ ਜਿਹੜਾ ਹੈਗਾ ਮੈਡੀਕਲ ਜਿਹੜਾ ਕਾਲਜ ਆ, ਉਹ ਕਾਲਜ ਵਾਲੇ ਇੱਥੇ ਕੈਂਪ ਲਾਉਂਦੇ ਨੇ, ਉਹ ਵੀ ਬਾਬਾ ਜੀ ਦੀ ਦੇਣ ਹੈ। ਔਰ ਹੋਰ ਬਹੁਤ ਸਾਰੇ ਕਾਰਜ ਜਿਹੜੇ ਬਾਬਾ ਜੀ ਕਰਵਾਉਂਦੇ ਨੇ। ਸੋ ਮੈਂ ਅੱਖਾਂ ਦਾ ਕੈਂਪ ਵੀ ਲਵਾਇਆ। ਸੋ ਮੈਂ ਬਾਬਾ ਜੀ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਅੱਜ ਦੇ ਯੁੱਗ ਵਿੱਚ ਜੋ ਕਾਰਜ ਕਰ ਰਹੇ ਹੋ, ਇਹ ਇੱਕ ਬਹੁਤ ਅੱਛਾ ਕਾਰਜ ਹੈ। ਉਸ ਕਾਰਜ ਨੂੰ ਲੈ ਕੇ ਤੁਸੀਂ ਚੱਲੋ, ਲੋਕਾਂ ਦੀ ਭਲਾਈ ਕੀਤੀ ਜਾਵੇ ਔਰ ਜਿਹੜਾ ਲੋਕਾਂ ਨੂੰ ਧਾਰਮਿਕ ਬਿਰਤੀਆਂ ਨਾਲ ਜੋੜਿਆ ਜਾਵੇ। ਇਸ ਗੱਲ ਲਈ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਔਰ ਬਹੁਤ ਸਾਰੇ ਸੱਜਣ ਇੱਥੇ ਰਾਜਨੀਤਿਕ ਪਾਰਟੀਆਂ ਦੇ ਲੋਕ ਔਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਹਾਈ ਕੋਰਟ ਦੇ ਵਕੀਲ ਆਏ ਨੇ ਔਰ ਸਾਡੇ ਇੰਜੀਨੀਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਰਾਮ ਸਿੰਘ ਹੋਣੀ ਵੀ ਆਏ ਨੇ। ਹੋਰ ਜਿਹੜੇ ਲੋਕ ਆਉਂਦੇ ਨੇ, ਮੈਂ ਉਹਨਾਂ ਦਾ ਬਹੁਤ ਸਾਰੇ ਆਮ ਦੋਸਤਾਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇੱਥੇ ਆਪਣੇ ਜੀਵਨ ਨੂੰ ਸਫਲ ਕਰਨ ਵਾਸਤੇ ਆਉਂਦੇ ਹੋ ਔਰ ਧਾਰਮਿਕ ਬਿਰਤੀ ਨੂੰ ਜੋੜਨ ਵਾਸਤੇ ਆਉਂਦੇ ਹੋ। ਸੋ ਇਸ ਲਈ ਮੈਂ ਬਾਬਾ ਜੀ ਦਾ ਵੀ ਧੰਨਵਾਦੀ ਹਾਂ ਕਿ ਜਿਹੜੇ ਹਰ ਸਾਲ ਇਹ ਮੇਲਾ ਭਰਾਉਂਦੇ ਨੇ। ਧੰਨਵਾਦ।
ਜੀ, ਸਤਿ ਸ਼੍ਰੀ ਅਕਾਲ ਜੀ, ਸਲਾਮ ਅਲੈਕੁਮ। ਮੇਰਾ ਨਾਮ ਹਰੀ ਸਿੰਘ ਹੈ ਜੀ। ਸਾਡੇ ਇਸ ਦਰਬਾਰ ਦੇ ਉੱਪਰ ਅੱਖਾਂ ਦਾ ਕੈਂਪ ਤੇ ਮੈਡੀਕਲ ਕੈਂਪ ਤੇ ਸਾਡੇ ਸਰਦਾਰ ਹਰੀ ਸਿੰਘ ਜੀ ਟੌਹੜਾ ਸਾਹਿਬ, ਇਹਨਾਂ ਨੇ ਆ ਕੇ ਉਹਨਾਂ ਦਾ ਉਦਘਾਟਨ ਕੀਤਾ ਤੇ ਬਾਬਾ ਜੀ ਚਾਦਰ ਚੜ੍ਹਾਈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ ਇਹਨਾਂ ਦਾ। ਜੋ ਵੀ ਸੰਗਤ ਚੱਲ ਕੇ ਆਈ ਹੈ, ਉਹਨਾਂ ਦਾ ਕਦਮ ਕਦਮ ਚੱਲਿਆ ਮੇਰੇ ਸਿਰ ਹੱਥੋਂ ਪਰ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਹਰ ਸਾਲ ਕੈਂਪ ਲੱਗਦੇ ਨੇ?
ਅੱਖਾਂ ਹੈ ਜੀ।
ਕੈਂਪ ਹਰ ਸਾਲ ਲੱਗਦਾ ਹੈ?
ਹਰ ਸਾਲ ਲੱਗਦਾ ਜੀ। ਸਾਰੀ ਸੰਗਤ ਦਾ ਸਹਿਯੋਗ ਹੈ, ਸਾਰੇ ਤਿਲ ਫੁੱਲ ਦਿੰਦੇ ਆ ਜੀ, ਤਾਂ ਕਰਦੇ ਆ। ਠੀਕ ਹੈ ਜੀ, ਆਪਾਂ ਤਾਂ ਦਿਹਾੜੀ ਵੀ ਕਰਦੇ ਆ, ਸਾਰੇ ਸੰਗਤ ਦਾ ਸਹਿਯੋਗ ਹੈ, ਤੁਹਾਡਾ ਵੀ ਸਹਿਯੋਗ ਹੈ। ਜਿੰਨੇ ਵੀ ਭੈਣ ਭਾਈ ਮੇਰੇ ਦੂਰ ਨੇੜੇ ਦੇ, ਸਭ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਜੀ, ਸਲਾਮ ਅਲੈਕੁਮ।